ਹਾਂਜੀ ਪੰਜਾਬੀਓ, ਤੁਹਾਡੇ ਨਾਲ ਬਹੁਤ ਵੱਡੀ ਖੁਸ਼ਖਬਰੀ ਸਾਂਝੀ ਕਰ ਰਹੇ ਹਾਂ ਵੀ ਪਾਣੀ ਵਾਲੇ ਗੋਲ ਗੱਪੇ ਦਸ ਰੁਪਏ ਦੇ ਤਿੰਨ ਹੋ ਗਏ। ਰੇਹੜੀ ਪਰ ਖਾਣ ਲੱਗੇ ਪਹਿਲਾਂ ਪੁੱਛ ਲਿਓ ਭਾਈ ਗੋਲ ਗੱਪੇ ਕਿਆ ਰੇਟ ਆ। ਜੇ ਦਹੀਂ ਵਾਲੇ ਗੋਲ ਗੱਪੇ ਲੈਣੇ ਆ, ਚਾਲੀ ਰੁਪਏ ਦੇ ਛੇ ਹੋ ਗਏ। ਵਾਹ ਵੀ ਵਾਹ, ਕਿੰਨੀ ਮਹਿੰਗਾਈ ਹੋ ਗਈ ਹੈ ਨਾ। ਪਰ ਮੈਂ ਗੱਲ ਕਰਨ ਲੱਗਿਆ ਜਿੰਨੇ ਵੀ ਸਾਡੇ ਵੀਰ ਭਾਈ ਜਾਂ ਭੈਣਾਂ ਪ੍ਰਾਈਵੇਟ ਫੈਕਟਰੀਆਂ ਦੇ ਵਿੱਚ ਲੱਗੇ ਹੋਏ ਆ ਜਾਂ ਕਾਰਖਾਨਿਆਂ ਦੇ ਵਿੱਚ ਲੱਗੇ ਹੋਏ ਆ ਜਾਂ ਕਿਤੇ ਵੀ ਕੰਮ ਕਰਦੇ ਆ, ਐਨੀਥਿੰਗ, ਤੁਹਾਡੀ ਤਨਖਾਹ ਕਿੰਨੀ ਆ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ। ਮੋਟਰਸਾਈਕਲਾਂ ਤੇ ਜਾਂਦਾ ਹੈ ਕੋਈ, ਦੂਰ ਜਾਂਦਾ ਕੋਈ ਨੇੜੇ ਜਾਂਦਾ ਨਾ, ਤੇਲ ਵੀ ਪਵਾਉਂਦੇ ਆ। ਕੀ ਤੁਹਾਡੀ ਤਨਖਾਹ ਪੰਦਰਾਂ ਹਜ਼ਾਰ ਰੁਪਏ ਪਰ ਮਹੀਨਾ ਹੋਈ ਜਾਂ ਨਹੀਂ ਹੋਈ, ਇਹ ਮੈਨੂੰ ਕਮੈਂਟ ਕਰਕੇ ਤੁਸੀਂ ਦੱਸਿਓ। ਜਾਂ ਹਲੇ ਵੀ ਠੇਕੇਦਾਰੀ ਸਿਸਟਮ ਚੱਲਦਾ ਤੁਹਾਡੀ ਤਨਖਾਹ ਦੇ ਉੱਪਰ, ਕੁੰਡਲੀ ਮਾਰ ਕੇ ਪੈਸਿਆਂ ਦੀ ਕੋਈ ਹੋਰ ਬੈਠਾ, ਠੇਕੇਦਾਰ ਬੈਠਾ ਖਾਈ ਜਾਂਦਾ। ਆਂਦੀ ਉੱਤੋਂ ਕਿੰਨੀ ਆ ਤੇ ਤੁਹਾਨੂੰ ਮਿਲਦੀ ਕਿੰਨੀ ਆ, ਸਾਰੇ ਕਮੈਂਟਾਂ ਦੇ ਵਿੱਚ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਗੱਲ ਗੋਲ ਗੱਪਿਆਂ ਤੇ ਨਾ ਲਾਇਓ, ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀਡੀਓ ਜ਼ਰੂਰ ਸ਼ੇਅਰ ਕਰਿਓ, ਸਰਕਾਰਾਂ ਤੱਕ ਵੀ ਪਹੁੰਚਾਇਓ ਵੀ ਘੱਟੋ ਘੱਟ ਤਨਖਾਹ ਪੰਦਰਾਂ ਹਜ਼ਾਰ ਰੁਪਏ ਪਰ ਮਹੀਨਾ ਪਰ ਪਰਸਨ ਦੀ ਹੋਣੀ ਚਾਹੀਦੀ ਆ। ਬੰਦਾ ਚਾਹੇ ਫੈਕਟਰੀ 'ਚ, ਕਾਰਖਾਨੇ 'ਚ, ਜਿੱਥੇ ਵੀ ਕੰਮ ਕਰਦਾ ਨਾ। ਜ਼ਰੂਰ ਮੈਂ ਮਾਲਕਾਂ ਨੂੰ ਵੀ, ਠੇਕੇਦਾਰਾਂ ਨੂੰ ਵੀ ਬੇਨਤੀ ਕਰਦਾ, ਘਰ ਤੁਹਾਡੇ ਵੀ ਇਸ ਤਰ੍ਹਾਂ ਚੱਲਦੇ ਆ, ਪਰ ਤੁਸੀਂ ਵੀ ਕਿਸੇ ਤਰੀਕੇ ਨਾਲ ਆਪਣੀਆਂ ਤਨਖਾਹਾਂ ਬਣਾਓ, ਪਰ ਬਣਦਾ ਮੁੱਲ, ਬਣਦੀ ਮਿਹਨਤ ਜਿਹੜੀ ਮਜ਼ਦੂਰਾਂ ਤੱਕ ਜ਼ਰੂਰ ਪਹੁੰਚਾਓ ਨਾ, ਮਿਹਨਤੀਆਂ ਤੱਕ ਜ਼ਰੂਰ ਪਹੁੰਚਾਓ, ਕਾਮਿਆਂ ਤੱਕ ਜ਼ਰੂਰ ਪਹੁੰਚਾਓ, ਜਿਹੜੇ ਵੀ ਕੰਮ ਕਰਦੇ ਆ ਸਾਡੇ ਪੰਜਾਬੀ ਭਰਾ। ਮੈਂ ਜ਼ਰੂਰ ਬੇਨਤੀ ਕਰਦਾ ਵੀ ਤੁਸੀਂ ਫਾਸਟ ਫੂਡ ਦੀਆਂ ਰੇਹੜੀਆਂ ਵੀ ਲਾ ਸਕਦੇ ਆ, ਠੀਕ ਆ, ਸਬਜ਼ੀ ਵੀ ਲਾ ਸਕਦੇ ਆ। ਮਿਹਨਤ ਨਾਲ ਕੰਮ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ ਹੈ ਨਾ। ਗੋਲ ਗੱਪੇ ਤੁਸੀਂ ਦਸ ਦੇ ਚਾਰ ਕਰ ਦਿਓ, ਪੰਜ ਕਰ ਦਿਓ ਯਾਰ, ਪ੍ਰਵਾਸੀਆਂ ਨੂੰ ਦਿਓ ਟੱਕਰ, ਤੁਸੀਂ ਵਧੀਆ ਪਾਣੀ ਬਣਾਓ, ਠੀਕ ਆ, ਬਰਗਰ ਲਾਓ, ਹੋਰ ਕਿੰਨੇ ਕੰਮ ਆ ਨਾ। ਮੈਂ ਜ਼ਰੂਰ ਤੁਹਾਨੂੰ ਬੇਨਤੀ ਕਰਦਾ ਸਾਰੇ ਵੀਡੀਓ ਦੱਬ ਕੇ ਸ਼ੇਅਰ ਕਰਿਓ। ਜੇ ਗੱਲਾਂ ਵਧੀਆ ਲੱਗੀਆਂ ਤਾਂ ਸ਼ੇਅਰ ਕਰਿਓ, ਨਹੀਂ ਦੱਸ ਦਿਓ, ਆਪਾਂ ਵੀਡੀਓ ਡਿਲੀਟ ਕਰ ਦਾਂਗੇ। ਤੁਹਾਡਾ ਆਪਣਾ ਕੁਸ਼ਤੀ ਲਿਖਾਰੀ, ਗਾਇਕ ਅਤੇ ਕਮੈਂਟੇਟਰ ਜੇ ਆਰ ਸੀ ਸ਼੍ਰੀ ਪਿੰਡ ਚਮਕੌਰ ਸਾਹਿਬ ਤੋਂ। ਧੰਨਵਾਦ ਜੀ।